ਇਹ ਹੈ ਜੀ ਪਟਿਆਲੇ ਤੋਂ ਸਰਹੰਦ ਨੂੰ ਜਾਂਦਾ ਹੋਇਆ ਸਰਹੰਦ ਰੋਡ, ਮਸ਼ਹੂਰ ਸਰਹੰਦ ਰੋਡ। ਇਹ ਹਰਿਆਲੀ ਹੈ ਤੇ ਕੁਛ ਹੀ ਦਿਨਾਂ ਦੀ ਮਹਿਮਾਨ ਆ ਬਸ। ਇਨਸਾਨੀਅਤ, ਇਨਸਾਨ ਦੀ ਤਰੱਕੀ ਨੇ ਉਹਨੂੰ ਆਪਣੀ ਤਬਾਹੀ ਵੱਲ ਲੈ ਕੇ ਜਾ ਰਹੀ ਹੈ। ਇਹ ਫੋਰ ਲਾਈਨ ਸੜਕ ਹੋਣ ਜਾ ਰਹੀ ਹੈ। ਚਲੋ ਜਿਸ ਦੀ ਲੋੜ ਵੀ ਸੀਗੀ, ਕਿਉਂਕਿ ਉਰੇ ਐਕਸੀਡੈਂਟ ਬਹੁਤ ਹੋ ਰਿਹਾ ਸੀ, ਪਰ ਇਸ ਨੂੰ ਇਹਨਾਂ ਦਰਖਤਾਂ ਨੂੰ ਬਿਨਾਂ ਕੱਟੇ ਵੀ ਕੀਤਾ ਜਾ ਸਕਦਾ ਸੀਗਾ। ਪਰਲੇ ਪਾਸੇ ਬਹੁਤ ਜ਼ਮੀਨ ਹੈ, ਇਹਨੂੰ ਐਕਵਾਇਰ ਕੀਤਾ ਜਾ ਸਕਦਾ ਸੀਗਾ, ਪਰ ਸਰਕਾਰਾਂ ਕਾਹਨੂੰ ਕਹਿੰਦੀਆਂ ਕੋਈ ਹੁਣ ਇਸ ਟਾਈਮ ਪੋਲਿਊਸ਼ਨ ਬੋਰਡ ਨੂੰ ਸਮਝ ਨਹੀਂ, ਕੋਈ ਵੀ ਇਸ ਵੱਲ ਧਿਆਨ ਨਹੀਂ ਦੇ ਰਿਹਾ। ਸਾਰੇ ਦਰਖਤ ਕੱਟੇ ਜਾਣਗੇ, ਸ਼ਾਇਦ ਆਉਣ ਵਾਲੇ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਇਹੋ ਜਿਹਾ ਬੰਜਰ ਨਾ ਰਵੇ। ਦਰਖਤ ਕੱਟੇ ਜਾ ਰਹੇ ਨੇ ਲਗਾਤਾਰ, ਕੱਟੇ ਜਾਣਗੇ। ਸਾਰੇ ਉਹ ਰੁੱਖ ਨੇ ਜਿਨ੍ਹਾਂ ਨੂੰ ਅਸੀਂ ਬਚਪਨ ਤੋਂ ਦੇਖਦੇ ਆਉਂਦੇ ਹਾਂ, ਤੇ ਬਹੁਤ ਮਨ ਦੁੱਖ ਵੀ ਹੋ ਰਿਹਾ। ਸੁਣ ਨਹੀਂ ਮੈਂ ਰਿਹਾ, ਗੱਲ ਕਰਦੇ ਕਰਦੇ ਸਰੀਰ ਤੇ ਰੋਂ ਕੰਡੇ ਖੜੇ ਹੋ ਗਏ ਨੇ। ਬਹੁਤ ਦੁੱਖ ਹੋ ਰਿਹਾ ਇਸ ਗੱਲ ਦਾ ਕਿ ਦਰਖਤ ਸਾਰੇ ਕੱਟੇ ਜਾਣਗੇ ਜਿਨ੍ਹਾਂ ਦੀ ਸਾਨੂੰ ਪਛਾਣ ਆ। ਲੰਘਦੇ ਵੜਦੇ ਦੇਖਦੇ ਹਾਂ ਦਰਖਤਾਂ ਤੋਂ, ਕਈ ਰਸਤਿਆਂ ਦੀ ਪਛਾਣ ਹੁੰਦੀ ਹੈ ਵੀ ਆਹ ਦਰਖਤ ਆਊਗਾ, ਉਸ ਤੋਂ ਬਾਅਦ ਇੱਧਰ ਨੂੰ ਮੁੜਨਾ। ਤੇ ਅੱਜ ਇਹ ਸਾਰੇ ਦਰਖਤ ਕੱਟੇ ਜਾ ਰਹੇ ਨੇ, ਪੂਰੀ ਤਬਾਹੀ ਹੋ ਰਹੀ ਹੈ। ਤਰੱਕੀ ਦੇ ਨਾਮ ਤੇ ਸਰਕਾਰਾਂ ਮਨ ਮਨ ਮਰਜ਼ੀ ਕਰਦੀਆਂ ਨੇ, ਕਰ ਰਹੀਆਂ ਨੇ। ਆਹ ਦੇਖੋ ਕਟਾਈ ਹੋ ਰਹੀ ਹੈ। ਬਸ ਇਹ ਹੁਣ ਸੰਘਣੀ ਛਾਂ ਨਹੀਂ ਰਹਿਣੀ ਇਸ ਰੋਡ ਤੇ ਆਉਂਦੇ ਜਾਂਦੇ। ਮਨਮੱਤੀ ਕਟਾਈ ਹੋ ਰਹੀ ਹੈ। ਆਹ ਦੇਖੋ, ਬਹੁਤ ਪੁਰਾਣੇ ਦਰਖਤ ਨੇ, ਬਹੁਤ ਵੱਡੇ। ਬਹੁਤ ਹੀ ਵਧੀਆ ਨਜ਼ਾਰਾ ਸੀਗਾ, ਆਲੇ ਦੁਆਲੇ ਛਾਂ ਹੁੰਦੀ ਹੈ, ਪਰ ਹੁਣ ਇਹ ਛਾਂ ਰਹਿਣੀ ਨਹੀਂ। ਬਹੁਤ ਦੁੱਖ ਹੁੰਦਾ ਦੇਖ ਕੇ, ਕਟਾਈ ਦੇਖ ਕੇ ਤਾਂ ਮੇਰਾ ਤਾਂ ਮਨ ਰਸਤਾ ਕੁਝ ਕਰ ਨਹੀਂ ਸਕਦੇ। ਬਸ ਸੋਚਿਆ ਵੀ ਸੀ ਵੀ ਕੁਛ ਰਿਟ ਰੁੱਟ ਪਾ ਕੇ ਦੇਖੀਏ, ਪਰ ਸਾਰਾ ਕੁਝ ਚੱਲ ਰਿਹਾ। ਇਹ ਤਾਂ ਸਾਰੇ ਠੇਕੇ ਠੁਕੇ ਦੇ ਦਿੱਤੇ ਗਏ ਨੇ, ਮਨਜ਼ੂਰੀਆਂ ਮਿਲ ਗਈਆਂ ਇਹਨਾਂ ਦੀਆਂ, ਠੇਕੇ ਤੇ ਚੜ੍ਹ ਗਿਆ ਸਾਰਾ ਇਹ ਰੋਡ ਜਿੰਨਾ ਵੀ ਇਹਦੀ ਕਟਾਈ ਹੈ। ਪਤਾ ਨਹੀਂ ਪੋਲਿਊਸ਼ਨ ਬੋਰਡ ਕਿੱਥੇ ਸੁੱਤਾ ਹੋਇਆ ਪੰਜਾਬ ਦਾ।
ਵੈਸੇ ਦੁਨੀਆ 'ਚ ਰੌਲਾ ਪਈ ਜਾਂਦਾ, ਦਰਖਤ ਲਗਾਓ, ਦਰਖਤ ਲਗਾਓ। ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਹੁਣ ਸ਼ੁਰੂ ਕਰੀ ਹੈ ਦਰਖਤ ਲਗਾਉਣ ਦੀ, ਤਾਂ ਜਿਹੜੇ ਲੱਗੇ ਹੋਏ ਉਹਨਾਂ ਨੂੰ ਕੱਟਣ ਦੀ ਬਜਾਏ ਜੇ ਕਿਤੇ ਰੀਹੈਬਿਲਿਟੇਟ ਕੀਤਾ ਜਾਵੇ ਤਾਂ ਜ਼ਿਆਦਾ ਵਧੀਆ, ਪਰ ਇਹਨਾਂ ਨੂੰ ਕੱਟੇ ਹੀ ਜਾ ਰਹੇ। ਜਗ੍ਹਾ ਬਹੁਤ ਆ, ਇਹਨਾਂ ਨੂੰ ਸ਼ਿਫਟ ਵੀ ਕੀਤਾ ਜਾ ਸਕਦਾ ਸੀਗਾ, ਟੈਕਨੋਲੋਜੀ ਬਹੁਤ ਆ ਅੱਜ ਕੱਲ੍ਹ, ਕੀਤਾ ਜਾ ਸਕਦਾ ਪਰ ਕਰਿਆ ਨਹੀਂ, ਕਿਉਂਕਿ ਫਿਰ ਠੇਕੇਦਾਰਾਂ ਨੇ ਜਿਹੜਾ ਦਰਖਤਾਂ 'ਚੋਂ ਕਮਾਉਣਾ ਉਹ ਵੀ ਤਾਂ ਕਮਾਉਣਾ ਨਾ, ਇੰਜੀਨੀਅਰਾਂ ਨੇ ਕਮਾਉਣਾ, ਹੋਰਾਂ ਨੇ ਕਮਾਉਣਾ, ਵਿੱਚ ਸਾਰੀ ਮਿਲੀ ਭੁਗਤ ਆ, ਸਭ ਨੂੰ ਹੀ ਪਤਾ। ਮਨ ਤਾਂ ਬਹੁਤ ਦੁਖੀ ਆ ਯਾਰ, ਬਸ ਇਹ ਮੰਜ਼ਰ ਨਹੀਂ ਰਹਿਣਾ ਹੁਣ ਆਉਣ ਵਾਲੇ ਦੋ ਚਾਰ ਸਾਲ ਨੂੰ। ਦੋ ਚਾਰ ਸਾਲ ਨੂੰ ਕੀ ਹੁਣੀ ਲੱਗੇ ਹੋਏ ਨੇ ਕਟਾਈ ਤਾਂ, ਬਹੁਤ ਬੁਰਾ ਹਾਲ ਆ ਯਾਰ। ਵਾਰ ਵਾਰ ਵੀਡੀਓ ਬਣਾਉਣ ਨੂੰ ਦਿਲ ਕਰ ਰਿਹਾ ਵੀ ਇਹ ਕੈਦ ਕਰਨਾ ਆਪਣੇ ਕੈਮਰੇ 'ਚ। ਮੈਂ ਰੋਜ਼ ਹੀ ਤਕਰੀਬਨ ਲੰਘਦਾ ਉਰਦੀ ਮੋਟਰਸਾਈਕਲ 'ਤੇ, ਕਾਫੀ ਟਾਈਮ ਪਹਿਲਾਂ ਵੀ ਬਹੁਤ ਵਾਰੀ ਲੰਘਦੇ ਰਹੇ ਹਾਂ, ਪਰ ਹੁਣ ਮੈਂ ਕਾਫੀ ਟਾਈਮ ਤੋਂ ਲਗਾਤਾਰ ਹੀ ਜਾ ਰਿਹਾ। ਤੇ ਇਹੋ ਜਿਹੇ ਹੁਣ ਦਰਖਤ ਨਹੀਂ ਰਹਿਣੇ। ਆਹ ਬੋਹੜ ਦੇਖੋ, ਹੁਣ ਪਿੱਪਲ ਹੈ, ਪੁਰਾਣਾ ਬੋਹੜ ਹੈ, ਤੇ ਇਹੋ ਜਿਹੇ ਦਰਖਤ ਹੁਣ ਰਹਿਣੇ ਨਹੀਂ, ਤੇ ਚੱਕ ਦੇਣੇ ਸਰਕਾਰ ਨੇ। ਆਹ ਦੇਖੋ, ਬਹੁਤ ਪੁਰਾਣਾ ਬੋਹੜ ਹੋਇਆ ਜੀ, ਆਹ ਦੇਖੋ ਬੋਹੜ ਸਭ ਜਿਹੜੇ ਪੁਰਾਣੇ ਨਿੰਮਾਂ ਦੇ ਦਰਖਤ ਖੜੇ ਨੇ। ਆਹ ਦਰਖਤ ਆ ਜੀ ਬਹੁਤ ਪੁਰਾਣਾ। ਸੋ ਇਹ ਸਾਰੀ ਤਬਾਹੀ ਆਪਣੇ ਆਪ ਲਈ ਇਨਸਾਨ ਕਰ ਰਿਹਾ। ਚਲੋ ਕੀ ਕਰੀਏ ਯਾਰ, ਵੱਸੋਂ ਬਾਹਰ ਗੱਲ ਆ ਇਹ। ਮੈਂ ਪਤਾ ਕਰਿਆ ਸੀਗਾ ਰਿਟ ਪਾਉਣ ਵਾਸਤੇ ਜਨਹਿਤ ਯਾਚਕਾ, ਬਟ ਉਹ ਸਾਰਾ ਕੁਝ ਪਤਾ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹ ਸਾਰਾ ਕੁਝ ਹੁਣ ਤਾਂ ਅੰਡਰ ਕੰਸਟਰਕਸ਼ਨ 'ਚ ਆ ਗਿਆ, ਇਹ ਰੁਕ ਨਹੀਂ ਸਕਦਾ। ਜੇ ਆਪਾਂ ਰੋਕਾਂਗੇ ਤਾਂ ਫਿਰ ਸਰਕਾਰ ਉਲਟਾ ਐਕਸ਼ਨ ਲਏਗੀ, ਕਾਨੂੰਨੀ ਸਰਕਾਰੀ ਕੰਮ 'ਚ ਵਿਘਨ ਪਾ ਰਹੀ ਉਹ। ਸਰਕਾਰਾਂ ਕੋਲ ਬਹੁਤ ਹਲਕ ਹੁੰਦੇ ਨੇ। ਮਨ ਬਹੁਤ ਦੁਖੀ ਆ ਯਾਰ, ਪਤਾ ਨਹੀਂ ਬਾਕੀ ਆਪਣੀ ਆਪਣੀ ਸੋਚ ਆ ਸਭ ਦੀ। ਕੋਈ ਇਸ ਨੂੰ ਤਰੱਕੀ ਕਰਕੇ ਦੇਖ ਰਿਹਾ, ਪਰ ਮੈਂ ਇਸ ਨੂੰ ਤਬਾਹੀ ਕਰਕੇ ਦੇਖ ਰਿਹਾ ਵੀ ਜਿਹੜੀ ਇਹ ਦੇਸ਼ ਦੀ, ਪੰਜਾਬ ਦੀ ਤਬਾਹੀ ਆ ਖਾਸ ਤੌਰ ਤੇ, ਸਾਰਾ ਕੱਟ ਜਾਣਾ। ਤੇ ਸਾਰੇ ਦਰਖਤ ਮੇਰਾ ਦਿਲ ਕਰ ਰਿਹਾ ਕੈਮਰਾ ਬੰਦ ਹੀ ਨਾ ਕਰਾਂ, ਇਹਨਾਂ ਸਾਰਿਆਂ ਨੂੰ ਦਰਖਤਾਂ ਨੂੰ ਖੜ੍ਹਿਆਂ ਨੂੰ ਆਪਣੇ ਕੈਮਰੇ 'ਚ ਕੈਦ ਕਰ ਲਾਂ ਯਾਰ।
ਬਹੁਤ ਮਨ ਦੁਖੀ ਹੋ ਰਿਹਾ, ਬਹੁਤ ਹੀ ਜ਼ਿਆਦਾ। ਮੈਂ ਜਿਸ ਦਿਨ ਪਹਿਲੇ ਦਿਨ ਦੇਖਿਆ ਸੀ, ਅੱਜ ਤੋਂ ਤਕਰੀਬਨ ਅਠਾਰਾਂ ਉੱਨੀ ਦਿਨ ਪਹਿਲਾਂ ਦੀ ਗੱਲ ਹੈ ਇਹ, ਵੀਹ ਦਿਨ, ਉਸ ਦਿਨ ਤਾਂ ਮੇਰਾ ਰੋਣਾ ਹੀ ਨਿਕਲਿਆ ਸੀ ਰਸਤੇ ਜਾਂਦੇ ਜਾਂਦੇ ਇਕੱਲੇ ਹੀ ਮੈਂ ਮੋਟਰਸਾਈਕਲ 'ਤੇ। ਬੜਾ ਮਨ, ਬਹੁਤ ਜ਼ਿਆਦਾ ਮਨ ਦੁਖੀ ਹੋਇਆ ਇਹ ਦਰਖਤਾਂ ਨੂੰ ਕੱਟਦੇ ਦੇਖ ਕੇ। ਦੇਖੋ, ਤਰੱਕੀ ਦੇ ਨਾਮ 'ਤੇ ਇਨਸਾਨ ਆਪਣੀ ਆਪ ਹੀ ਤਬਾਹੀ ਕਰੀ ਜਾਂਦਾ ਯਾਰ। ਹਲੇ ਕੀ ਕਰਾਂਗੇ ਤਰੱਕੀ ਜੇ ਤਬਾਹੀ ਹੋ ਗਈ, ਸਾਹ ਲੈਣ ਤੋਂ ਰਹਿ ਗਏ ਜੇ। ਇੰਨੀ ਵਧੀਆ ਹਰਿਆਲੀ ਪੰਜਾਬ ਦੀ ਉਸੇ ਖਤਮ ਹੋ ਜਾਣੀ ਆ ਹੁਣ। ਚਲੋ, ਕੁਛ ਨਹੀਂ ਕਰ ਸਕਦੇ। ਮੈਨੂੰ ਲੱਗਦਾ ਕਿਸੇ ਨੇ ਇਸ ਵੱਲ ਧਿਆਨ ਦਿੱਤਾ। ਇੰਨੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਬੜੇ ਸਮਾਜ ਸੇਵਕ ਨੇ ਦੇਸ਼ ਦੇ ਵਿੱਚ, ਪੰਜਾਬ 'ਚ ਵੀ, ਪਰ ਕਿਸੇ ਨੇ ਆਵਾਜ਼ ਨਹੀਂ ਉਠਾਈ ਯਾਰ। ਇਹ ਬਹੁਤ ਸੋਹਣਾ ਦੇਖੋ ਦਰਖਤਾਂ ਦਾ ਰੋਡ। ਕਿਸੇ ਟਾਈਮ ਇਹ ਬਿਲਕੁਲ ਸਿੰਗਲ ਸੜਕ ਹੁੰਦੀ ਸੀਗੀ, ਉਦੋਂ ਵੀ ਲੋਕ ਲੰਘਦੇ ਸੀਗੇ ਤੇ ਉਦੋਂ ਚਲੋ ਹੁਣ ਡਬਲ ਹੋ ਗਈ ਆ ਥੋੜ੍ਹੀ, ਟ੍ਰੈਫਿਕ ਵੀ ਵੱਧ ਗਿਆ ਉਰੇ, ਪਰ ਸਪੀਡ ਜ਼ਿਆਦਾ ਵਾਹਨਾਂ ਦੀ ਹੋਣ ਕਰਕੇ ਐਕਸੀਡੈਂਟ ਵੀ ਬਹੁਤ ਹੁੰਦੇ ਨੇ। ਇਹ ਵੀ ਇੱਕ ਰੀਜ਼ਨ ਹੈਗਾ, ਪਰ ਕਿਸੇ ਹੋਰ ਤਰੀਕੇ ਨਾਲ ਕੀਤਾ ਜਾਵੇ। ਨਾਲ ਪਰਲੇ ਪਾਸੇ, ਇੱਧਰਲੇ ਪਾਸੇ ਖੇਤ ਲੱਗਦੇ ਨੇ, ਸਰਕਾਰਾਂ ਇਹ ਜ਼ਮੀਨ ਅਕਵਾਇਰ ਕਰ ਸਕਦੀਆਂ ਸੀਗੀਆਂ, ਇਹਨਾਂ ਦਰਖਤਾਂ ਨੂੰ ਬਿਨਾਂ ਕੱਟੇ ਸਾਰਾ ਕੁਛ ਹੋ ਸਕਦਾ ਸੀਗਾ। ਪਰ ਗੱਲ ਤਾਂ ਨੀਤ ਦੀ ਆ ਨਾ, ਨੀਤੀ ਤਾਂ ਬਣੂਗੀ ਜੇ ਨੀਤ ਸਹੀ ਹੋਊਗੀ। ਤਾਂ ਹੀ ਨੀਤੀਆਂ ਨਹੀਂ ਬਣਦੀਆਂ ਜੇ ਨੀਤਾਂ ਸਹੀ ਨਹੀਂ ਹੈਗੀਆਂ, ਨੀਤੀਆਂ ਮਾੜੀਆਂ ਨੇ। ਆਹ ਦੇਖੋ ਇਹ ਨਜ਼ਾਰਾ, ਉਹ ਸਾਹਮਣੇ ਦੇਖੋ, ਆਹ ਛਾਂ ਦੇਖੋ, ਸੰਘਣੀਆਂ ਛਾਵਾਂ, ਬਾਬੇ ਬੈਠੇ ਛਾਵਾਂ ਨੀਚੇ, ਕਿੱਥੇ ਰਹਿਣਾ ਹੁਣ, ਸਭ ਖਤਮ ਹੋ ਗਿਆ ਯਾਰ। ਆਹ ਦੇਖੋ ਪੂਰਾ ਐਂ ਕਟਾਈ ਹੋ ਰਹੀ ਹੈ, ਬਹੁਤ ਬੁਰੀ ਕਟਾਈ ਹੋ ਰਹੀ ਹੈ। ਦੁਬਾਰਾ ਫੇਰ ਮੇਰੇ ਰੌਂਗਟੇ ਖੜੇ ਹੋ ਗਏ। ਬਹੁਤ ਮਨ ਦੁਖੀ ਹੋ ਰਿਹਾ ਯਾਰ, ਬਹੁਤ ਹੀ ਜ਼ਿਆਦਾ। ਪਤਾ ਨਹੀਂ ਸਾਨੂੰ ਕਦੋਂ ਸਮਝ ਆਊਗੀ ਯਾਰ। ਆਹ ਦੇਖੋ ਕਿਵੇਂ ਕਟਾਈ ਹੋ ਰਹੀ ਹੈ, ਤਰੱਕੀ ਦੇ ਨਾਮ ਤੇ ਤਬਾਹੀ। ਚਲੋ।
ਗਰਮੀਆਂ 'ਚ ਉਰੇ ਜਿੰਦੀ ਧੁੱਪ ਦੇ ਵਿੱਚ ਵੀ ਮੋਟਰਸਾਈਕਲ 'ਤੇ ਲੰਘਦੇ ਹੋਏ ਇੰਨੀ ਗਰਮੀ ਮਹਿਸੂਸ ਨਹੀਂ ਹੁੰਦੀ ਸੀਗੀ, ਕਿਉਂਕਿ ਛਾਂ ਬੜੀਆਂ ਸੰਘਣੀਆਂ ਆ ਜਾਂਦੀਆਂ। ਵਿੱਚ ਵਿੱਚ ਤਾਂ ਕਿਤੇ ਜਿੱਥੇ ਪਿੰਡ ਆ ਗਏ ਹੁਣ ਉੱਥੇ ਥੋੜ੍ਹਾ ਘੱਟ ਜਾਂਦਾ, ਪਰ ਆਹ ਦੇਖੋ, ਆਹ ਸਾਰੇ ਪੁਰਾਣੇ ਦਰਖਤ ਨਹੀਂ ਰਹਿਣੇ ਯਾਰ। ਆਹ ਦੇਖੋ ਕਿੰਨਾ ਪੁਰਾਣਾ ਬੋਹੜ ਹੈ, ਸਭ ਕੱਟ ਦੇਣੇ ਆ ਸਰਕਾਰੀ ਤੰਤਰ ਨੇ। ਆਹ ਬੇਰੀਆਂ ਪਹਿਲਾਂ ਹੀ ਉਹਨੇ ਹੋਰ ਰਹਿੰਦੀ ਖੁੰਦੀ ਕੱਟ ਜਾਣੀਆਂ, ਸਾਰਾ ਕੱਟ ਜਾਣਾ ਯਾਰ। ਵੀਡੀਓ ਥੋੜ੍ਹੀ ਲੰਬੀ ਹੋ ਗਈ, ਦੁਬਾਰਾ ਤਬਾਹੀ ਓ ਤਬਾਹੀ ਹੈ ਸਾਰੇ ਪਾਸੇ। ਚਲੋ, ਰੋਕਿਆ ਜਾ ਸਕਦਾ ਸੀਗਾ ਇਸ ਚੀਜ਼ ਨੂੰ ਜੇ ਸਹੀ ਤਰੀਕੇ ਨਾਲ ਪਲਾਨ ਕੀਤਾ ਜਾਂਦਾ, ਥੋੜ੍ਹਾ ਵਿਚਾਰ ਕੀਤਾ ਜਾਂਦਾ ਨਾ। ਕੋਈ ਵੱਡੀ ਗੱਲ ਨਹੀਂ ਸੀਗੀ, ਜ਼ਮੀਨ ਐਕਵਾਇਰ ਕੀਤੀ ਜਾ ਸਕਦੀ ਸੀਗੀ, ਸਰਕਾਰ ਡਬਲ ਰੇਟਾਂ 'ਤੇ ਕਰ ਦਿੰਦੀ ਜੇ ਕੋਈ ਨਹੀਂ ਦਿੰਦਾ। ਔਰ ਮੇਰੇ ਖਿਆਲ 'ਚ ਬਹੁਤ ਪਹਿਲਾਂ ਇੱਕ ਬਿੱਲ ਪਾਸ ਹੋ ਚੁੱਕਿਆ, ਜਿਹੜੀ ਲੈਂਡ ਗੌਰਮੈਂਟ ਨੂੰ ਲੋੜ ਆ ਉਹ ਗੌਰਮੈਂਟ ਡਬਲ ਰੇਟਾਂ 'ਤੇ ਦੇ ਕੇ ਲੈ ਸਕਦੀ ਹੈ ਅਤੇ ਉੱਤੇ ਆਪਣੀ ਜੋ ਵੀ ਪ੍ਰੋਜੈਕਟ ਬਣਾਉਣੇ ਨੇ, ਕਰਨੇ ਨੇ, ਇਨਫਰਾਸਟਰਕਚਰ ਦਾ ਕੰਮ ਹੋਣਾ, ਕੋਈ ਵੱਡੀਆਂ ਫੈਕਟਰੀਆਂ ਲੱਗਣੀਆਂ, ਕੁਛ ਵੀ ਕੀਤਾ ਜਾ ਸਕਦਾ। ਜ਼ਮੀਨ ਐਕਵਾਇਰ ਕੀਤੀ ਜਾ ਸਕਦੀ ਸੀ ਮੇਰੇ ਕਹਿਣ ਦਾ ਮਤਲਬ। ਪਰ ਜ਼ਮੀਨ ਐਕਵਾਇਰ ਨਾ ਕਰਦੇ ਹੋਏ ਆਪਣੇ ਢਿੱਡ ਭਰਨ ਵਾਸਤੇ ਮੰਤਰੀਆਂ, ਸੰਤਰੀਆਂ, ਠੇਕੇਦਾਰਾਂ, ਇੰਜੀਨੀਅਰਾਂ ਦਾ ਸਭ ਦੀ ਮਿਲੀ ਭੁਗਤ ਨਾਲ ਇਹ ਕੰਮ ਹੋ ਰਿਹਾ। ਇਸ ਤਬਾਹੀ ਨੂੰ ਰੋਕਿਆ ਜਾ ਸਕਦਾ ਸੀਗਾ, ਕੋਈ ਵੱਡੀ ਗੱਲ ਨਹੀਂ ਸੀ। ਦੇਖੋ ਕਿੰਨਾ ਸੋਹਣਾ ਨਜ਼ਾਰਾ। ਬਸ ਇਹ ਦੋ ਸਾਲ ਬਾਅਦ ਤੁਸੀਂ ਸ਼ਾਇਦ ਇਹ ਨਜ਼ਾਰਾ ਤਾਂ ਖੈਰ ਤੁਸੀਂ ਦੇਖੋਗੇ ਨਹੀਂ, ਤੇ ਹੁਣ ਪਿਕਚਰਾਂ 'ਚ ਹੀ ਕੈਦ ਹੋ ਕੇ ਰਹਿ ਜਾਊਗਾ। ਮੈਂ ਤਾਂ ਹੀ ਵੀਡੀਓ ਬਣਾ ਰਿਹਾ ਇਹ। ਸਾਡਾ ਲਾਂਘਾ ਉਰੇ ਦਾ ਤਕਰੀਬਨ, ਮੈਂ ਇੱਕ ਹੋਰ ਦੱਸਾਂ, ਉਰੇ ਬਹੁਤ ਦਰਖਤ ਐਸੇ ਨੇ, ਮੈਂ ਮਹਿਸੂਸ ਕੀਤਾ ਜੋ ਲੰਘਦੇ ਨਾ ਉਹਨਾਂ ਵਿੱਚ ਸਪੈਸ਼ਲ ਠੰਡੀ ਹਵਾ ਮਾਰਦਾ, ਠੰਡੀ ਠੰਡਕ ਆਉਂਦੀ ਆ ਉਹਨਾਂ ਨੀਚੇ ਲੰਘਦੇ ਹੋਏ। ਕੁਛ ਕੁ ਦਰਖਤ ਐਸੇ ਨੇ, ਮੈਨੂੰ ਨਾਮ ਨਹੀਂ ਪਤਾ ਉਹਨਾਂ ਦਰਖਤਾਂ ਦੇ। ਉਹ ਸਭ ਸਾਰੇ ਵਿਚਾਰੇ ਸ਼ਹੀਦ ਹੋ ਜਾਣਗੇ ਇਨਸਾਨ ਦੀ ਤਰੱਕੀ ਵਾਸਤੇ। ਕਰੋ ਜੀ ਤਰੱਕੀਆਂ, ਆਪਣੇ ਆਉਣ ਵਾਲੇ ਭਵਿੱਖ, ਆਪਣੇ ਬੱਚਿਆਂ ਵਾਸਤੇ ਤਬਾਹੀ ਲਿਆ ਕੇ। ਚਲੋ, ਦੁਨੀਆ ਊਟ ਪਟਾਂਗਾ। ਠੀਕ ਹੈ।
ਪਰ ਇਹ ਮਾਰ ਇਹਨਾਂ ਨੂੰ ਝੱਲਣੀ ਪੈਣੀ ਆ ਸਭ ਦੀ। ਕਿੰਨਾ ਸੋਹਣਾ ਸੰਘਣਾ ਨਜ਼ਾਰਾ ਦੇਖੋ ਬਹੁਤ ਸੋਹਣਾ। ਇਹ ਨਜ਼ਾਰਾ ਰਹਿਣਾ ਨਹੀਂ ਹੁਣ ਸਰਹਿੰਦ ਰੋਡ ਦਾ। ਆਲੇ ਦੁਆਲੇ ਤੋਂ ਸਾਰੇ ਦਰਖਤ ਕੱਟੇ ਜਾਣੇ, ਸਾਰੇ ਦਰਖਤ ਕੱਟੇ ਜਾਣੇ, ਪਾਸੇ ਮੰਦਰ ਬਣ ਕੇ ਰਹਿ ਜਾਣਾ। ਕਟਾਈ ਹੋ ਰਹੀ ਹੈ, ਲਗਾਤਾਰ ਹੀ ਹੋ ਰਹੀ। ਮਨ 'ਚ ਇੱਛਾ ਬੜੀ ਸੀਗੀ ਇਸ ਗੱਲ ਬਾਰੇ ਬੋਲੀਏ ਲੜੀਏ, ਪਰ ਵਕੀਲਾਂ ਕੋਲੋਂ ਸਾਰਾ ਕੁਝ ਸਲਾਹ ਕਰਕੇ ਚੁੱਪੇ ਕਰ ਗਿਆ। ਫਿਰ ਛੱਡੋ ਯਾਰ, ਤੰਤਰੇ ਸਾਲਾ ਇੱਕ ਪਾਸੇ ਹੋਇਆ ਪਿਆ ਸਾਰਾ, ਕੀ ਕਰ ਲੂਗਾ। ਐਡੀ ਤੇਜ਼ੀ ਨਾਲ ਕਟਾਈ ਹੋ ਰਹੀ ਹੈ ਇਹ ਵੀ ਕਿਤੇ ਕੋਈ ਰੋਕ ਨਾ ਲੱਗ ਜਾਏ, ਫਟਾਫਟ ਲੱਗੇ ਹੋਏ ਨੇ ਕੱਟਣ, ਕਿਉਂਕਿ ਦਰਖਤਾਂ ਦੀ ਵਿਕਣਾ ਹੈ, ਦਰਖਤ ਵੀ ਵਿਕਣਾ, ਸਾਰਾ ਕੁਝ ਵਿਕਣਾ ਹੈ, ਸਭ ਕਮਾਈ ਦੇ ਸਾਧਨ ਬਣਨੇ ਨੇ, ਜੇਬਾਂ ਭਰਨੀਆਂ ਨੇ ਮੋਟੀਆਂ ਇਹਨਾਂ ਦੀਆਂ, ਮੰਤਰੀਆਂ ਸੰਤਰੀਆਂ ਦੀਆਂ ਸਭ ਦੀਆਂ। ਕਰ ਰਿਹਾ ਤਬਾਹੀ ਮਨੁੱਖ ਆਪਣੇ ਵਾਸਤੇ ਲੱਗਿਆ ਹੋਇਆ। ਕਰੀ ਚੱਲ ਮਿੱਤਰਾ, ਕੁਛ ਨਹੀਂ ਤੈਨੂੰ ਹੀ ਪੈਣੀ ਹੈ। ਸਾਹ ਤਾਂ ਮੰਤਰੀਆਂ ਨੇ ਵੀ ਲੈਣੇ ਨੇ, ਸਾਹ ਤਾਂ ਉਹ ਠੇਕੇਦਾਰਾਂ ਇੰਜੀਨੀਅਰਾਂ ਨੇ ਵੀ ਲੈਣੇ ਨੇ, ਜਿਨ੍ਹਾਂ ਨੇ ਉਸ ਸਾਰਾ ਕੁਝ ਬਣਾਉਣਾ। ਅਸੀਂ ਪਹਿਲਾਂ ਤਬਾਹੀ ਹੋਈ ਆ ਜ਼ੀਰਕਪੁਰ ਤੋਂ ਜਿਹੜੀ ਬਠਿੰਡੇ ਵਾਲੀ ਰੋਡ ਬਣੀ ਆ, ਉਹਦੇ ਉੱਪਰ ਲੱਖਾਂ ਦਰਖਤ ਕੱਟਿਆ ਗਿਆ, ਉਹ ਵੀ ਉਹ ਉਹਦਾ ਵੀ ਕੋਈ ਹਿਸਾਬ ਨਹੀਂ ਕੁਛ। ਇਹ ਚੱਲਦੇ ਹੀ ਰਹਿਣਾ, ਇਹ ਹਾਲਾਤ ਮਾੜੇ। ਇੰਨਾ ਸੋਹਣਾ ਪਿੱਪਲ ਦਾ ਦਰਖਤ ਆ ਵੀ। ਮੈਂ ਰੁੜਕੀ ਤੋਂ ਮੁੜਨਾ, ਵੀਡੀਓ ਬੰਦ ਕਰ ਰਿਹਾ ਮੈਂ। ਠੀਕ ਹੈ ਜੀ, ਬਸ ਆਹ ਦਿਖਾਉਣਾ ਸੀਗਾ ਸਰਹਿੰਦ ਰੋਡ ਦਾ ਨਜ਼ਾਰਾ।